ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨ੍ਹਾਂ ਦੀ ਪਾਵਨ ਬਾਣੀ ਸਲੋਕ ਮਹੱਲਾ ਨਾਵਾਂ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਅੱਜ 22 ਨੰਬਰ ਸ਼ਲੋਕ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਅਹੰਕਾਰ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਪ੍ਰਾਣੀ, ਪ੍ਰਾਣਾਧਾਰੀ ਜੀਵ, ਜਿਹੜਾ ਮਨੁੱਖ ਮਾਇਆ ਦੀ ਮਮਤਾ ਦਾ ਤਿਆਗ ਕਰ ਦਿੰਦਾ ਹੈ, ਮਾਇਆ ਦੇ ਮੋਹ ਨੂੰ ਤਿਆਗ ਦਿੰਦਾ ਹੈ, ਮਹਾਰਾਜ ਕਹਿੰਦੇ ਨੇ ਲੋਭ ਮੋਹ ਅਹੰਕਾਰ, ਲੋਭ ਨੂੰ ਵੀ ਛੱਡ ਦਿੰਦਾ ਹੈ, ਮੋਹ ਨੂੰ ਵੀ ਛੱਡ ਦਿੰਦਾ ਹੈ ਤੇ ਅਹੰਕਾਰ ਨੂੰ ਵੀ ਤਿਆਗ ਦਿੰਦਾ ਹੈ। ਸਤਿਗੁਰੂ ਕਹਿੰਦੇ ਨੇ ਜਿਹਦੇ ਵਿੱਚ ਇਹ ਨਿਸ਼ਾਨੀਆਂ ਨੇ, ਕਹੋ ਨਾਨਕ ਆਪਨ ਤਰੇ ਔਰਨ ਲੇਤ ਉਧਾਰ। ਮਹਾਰਾਜ ਕਹਿੰਦੇ ਆਪ ਤਾਂ ਤਰਦਾ ਹੈ, ਉਹ ਹੋਰਾਂ ਦਾ ਵੀ ਉਧਾਰ ਕਰਾ ਦਿੰਦਾ ਹੈ, ਹੋਰਾਂ ਨੂੰ ਵੀ ਤਾਰ ਦਿੰਦਾ ਹੈ। ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ, ਹੋਰਾਂ ਦਾ ਵੀ ਭਲਾ ਕਰ ਦਿੰਦਾ ਹੈ। ਪਰ ਗੁਰੂ ਪਿਆਰਿਓ, ਮਾਇਆ ਦਾ ਮੋਹ ਤਿਆਗਣਾ ਬੜਾ ਔਖਾ ਹੈ। ਇਹ ਮਾਇਆ ਜਿਹੜੀ ਸਪਣੀ ਹੈ, ਇਹ ਬਿਨਾਂ ਦੰਦਾਂ ਤੋਂ ਸੰਸਾਰ ਦੇ ਜੀਵਾਂ ਨੂੰ ਖਾ ਰਹੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਜਿਹੜੀ ਮਾਇਆ ਹੈ ਇਹਦੇ ਦੰਦ ਨਹੀਂ, ਇਹ ਬਿਨਾਂ ਦੰਦਾਂ ਤੋਂ ਖਾਂਦੀ, ਉਹਨਾਂ ਨੂੰ ਖਾਂਦੀ ਹੈ ਮਨਮੁਖ ਲੋਕ ਜਿਹੜੇ ਮਾਇਆ ਦੇ ਨਾਲ ਲਪਟੇ ਹੋਏ ਹਨ। ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾਂ ਜਗ ਖਾਇਆ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਮਾਇਆ ਦੀ ਜਿਹੜੀ ਮਮਤਾ ਹੈ, ਇਹਦੇ ਮੋਹ ਦੇ ਵਿੱਚ ਮਨਮੁਖ ਲੋਕ ਫਸੇ ਹੋਏ ਹਨ। ਸੋ ਮਨਮੁਖ ਲੋਕਾਂ ਨੂੰ ਮਾਇਆ ਦੀ ਮਮਤਾ ਇੰਨੀ ਕੁ ਜ਼ਿਆਦੀ ਹੈ, ਮਾਇਆ ਦੀ ਮਮਤਾ ਦਾ ਮੋਹ ਇੰਨਾ ਕੁ ਹੈ, ਮਾਇਆ ਦਾ ਮੋਹ ਇੰਨਾ ਕੁ ਹੈ, ਮਨਮੁਖ ਖਾਧੇ। ਮਹਾਰਾਜ ਕਹਿੰਦੇ ਮਨਮੁਖ ਜਿਹੜੇ ਲੋਕ ਹਨ ਉਹ ਖਾਧੇ ਗਏ, ਉਹਨਾਂ ਨੂੰ ਖਾ ਲਿਆ, ਕਿਉਂਕਿ ਉਹ ਸਿਰਫ ਮਾਇਆ ਤੱਕ ਸੀਮਤ ਹਨ। ਉਹ ਧਰਮ ਨਾਲ ਨਹੀਂ ਜੁੜੇ, ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜੇ, ਸਿਰਫ ਮਾਇਆ ਤੱਕ ਹਨ।
ਪਰ ਜਿਹੜੇ ਗੁਰਮੁਖ ਹਨ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਹਾਰਾਜ ਕਹਿੰਦੇ, ਸੱਚਾ ਨਾਮ ਹੀ ਮਾਇਆ ਤੋਂ ਬਚਾ ਸਕਦਾ ਹੈ, ਮਾਇਆ ਦੀ ਮਮਤਾ ਤੋਂ ਬਚਾ ਸਕਦਾ ਹੈ। ਜਿਹੜੇ ਸੱਚ ਨਾਲ ਜੁੜੇ ਹਨ, ਉਹ ਮਾਇਆ ਦੀ ਮਮਤਾ ਤੋਂ, ਮਾਇਆ ਦੇ ਮੋਹ ਤੋਂ ਬਚ ਜਾਂਦੇ ਹਨ। ਸੋ ਮਾਇਆ ਵੀ ਕਈ ਪ੍ਰਕਾਰ ਦੀ ਹੈ। ਜਿਹਦੇ ਵਿੱਚ ਬੰਦੇ ਦਾ ਚਿੱਤ ਲੱਗ ਜਾਏ, ਪਰਮਾਤਮਾ ਭੁੱਲ ਜਾਏ, ਉਹ ਮਾਇਆ ਹੈ। ਜੇ ਪਰਿਵਾਰ ਹੈ ਤੇ ਬੰਦਾ ਪਰਿਵਾਰ ਨਾਲ ਮੋਹ ਲਾ ਬੈਠਾ ਹੈ, ਪਰਮਾਤਮਾ ਨੂੰ ਭੁਲਾ ਦਿੱਤਾ, ਸਿਰਫ ਪਰਿਵਾਰ ਨਾਲ ਹੀ ਮੋਹ ਹੈ, ਪਰਮਾਤਮਾ ਦਾ ਨਾਮ ਚੇਤੇ ਨਹੀਂ, ਉਹ ਮਾਇਆ ਹੈ। ਸੋ ਜਿਸ ਚੀਜ਼ ਨਾਲ ਵੀ ਬੰਦੇ ਦਾ ਚਿੱਤ ਲੱਗਾ ਹੋਇਆ ਹੈ, ਉਹ ਮਾਇਆ ਹੈ। ਇਸ ਵਾਸਤੇ ਮਾਇਆ ਦੇ ਕਈ ਰੂਪ ਹਨ। ਗੁਰੂ ਪਿਆਰਿਓ, ਭਾਵੇਂ ਉਹ ਧਨ ਦੌਲਤ ਦੇ ਰੂਪ ਵਿੱਚ ਹੋਵੇ, ਭਾਵੇਂ ਉਹ ਪੁੱਤਰ ਧੀਆਂ ਦੇ ਰੂਪ ਵਿੱਚ ਹੋਵੇ, ਭਾਵੇਂ ਉਹ ਸੰਪਤੀ ਦੇ ਰੂਪ ਵਿੱਚ ਹੋਵੇ। ਇਸ ਵਾਸਤੇ ਮਹਾਰਾਜ ਕਹਿੰਦੇ, ਜਿਹਦੇ ਵਿੱਚ ਬੰਦਾ ਪਲਚ ਕੇ ਰਹਿ ਗਿਆ, ਪਰਮਾਤਮਾ ਦੇ ਨਾਮ ਨੂੰ ਭੁਲਾ ਦਿੱਤਾ, ਉਹ ਮਾਇਆ ਹੈ। ਤੇ ਮਾਇਆ ਦੀ ਮਮਤਾ ਹਰ ਬੰਦੇ ਨੂੰ ਲੱਗੀ ਹੋਈ ਹੈ। ਮਹਾਰਾਜ ਕਹਿੰਦੇ, ਮੋਹਣੀ ਮਾਇਆ ਜਿਹੜੀ ਬੰਦੇ ਨੂੰ ਮੋਹ ਰਹੀ ਹੈ, ਤੇ ਜਿਹੜੇ ਸੱਚੇ ਨਾਮ ਨਾਲ ਜੁੜੇ ਨੇ, ਉਹਨਾਂ ਨੇ ਇਸ ਮਮਤਾ ਨੂੰ ਤਿਆਗ ਦਿੱਤਾ ਹੈ, ਇਹਨੂੰ ਛੱਡ ਦਿੱਤਾ ਹੈ। ਸਤਿਗੁਰੂ ਕਹਿੰਦੇ ਨੇ ਕਿ ਜੋ ਪ੍ਰਾਣੀ ਮਮਤਾ ਤਜੈ, ਜਿਹੜਾ ਪ੍ਰਾਣੀ ਮਨੁੱਖ ਮਮਤਾ ਮਾਇਆ ਦਾ ਮੋਹ ਤਿਆਗ ਦਿੰਦਾ ਹੈ, ਲੋਭ ਮੋਹ ਅਹੰਕਾਰ, ਤੇ ਲੋਭ ਦੇ ਵਿੱਚ, ਮੋਹ ਦੇ ਵਿੱਚ ਤੇ ਅਹੰਕਾਰ ਦੇ ਵਿੱਚ ਉਪਰਾਮ ਹੋ ਜਾਂਦਾ, ਇਹਨਾਂ ਨੂੰ ਵੀ ਤਿਆਗ ਦਿੰਦਾ ਹੈ। ਕਿਉਂਕਿ ਲੋਭ ਜਿਹੜਾ ਹੈ ਅਜਿਹਾ ਹੈ, ਕਿਉਂਕਿ ਲੋਭੀ ਬੰਦਾ ਇੱਕ ਹਲਕੇ ਕੁੱਤੇ ਦੀ ਤਰ੍ਹਾਂ ਹੁੰਦਾ ਹੈ, ਉਹਦੀ ਬਿਰਤੀ ਹਲਕੇ ਕੁੱਤੇ ਵਰਗੀ ਹੈ। ਮਹਾਰਾਜ ਕਹਿੰਦੇ ਨੇ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਜਿਵੇਂ ਹਲਕਾ ਕੁੱਤਾ ਦਸਾਂ ਦਿਸ਼ਾਵਾਂ ਵਿੱਚ ਦੌੜਦਾ ਹੈ, ਭੱਜਾ ਫਿਰਦਾ ਹੈ, ਆਪਣਿਆਂ ਨੂੰ ਵੱਢਣ ਤੋਂ ਗੁਰੇਜ਼ ਨਹੀਂ ਕਰਦਾ, ਇਸੇ ਤਰ੍ਹਾਂ ਜਿਹੜਾ ਮਨਮੁਖ ਬੰਦਾ ਹੈ, ਲੋਭੀ ਬੰਦਾ ਹੈ, ਉਹ ਆਪਣਿਆਂ ਨੂੰ ਵੀ ਲੁੱਟਣ ਤੋਂ ਗੁਰੇਜ਼ ਨਹੀਂ ਕਰਦਾ, ਆਪਣਿਆਂ ਨੂੰ ਵੀ ਠੱਗੀ ਮਾਰਨ ਤੋਂ ਗੁਰੇਜ਼ ਨਹੀਂ ਕਰਦਾ। ਜੋ ਆਉਂਦਾ ਭਖ ਭਖ ਖਾਈ ਜਾਂਦਾ ਹੈ। ਸੋ ਉਸ ਬੰਦੇ ਦੀ ਬਿਰਤੀ ਹਲਕੇ ਕੁੱਤੇ ਦੀ ਤਰ੍ਹਾਂ ਹੈ ਜਿਹੜਾ ਲੋਭੀ ਹੈ। ਮਹਾਰਾਜ ਕਹਿੰਦੇ, ਲੋਭੀ ਬੰਦੇ ਤੇ ਕਦੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪ ਜੀ ਨੂੰ ਪਤਾ ਹੈ ਕਿ ਗੰਗੂ ਨੇ ਇੰਨਾ ਲੋਭ ਕੀਤਾ, ਲੋਭ ਵਸ ਹੋ ਕਰਕੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਮੋਰਿੰਡੇ ਥਾਣੇ ਵਿੱਚ ਪਕੜਾ ਦਿੱਤਾ ਸੀ, ਸਿਰਫ ਚੰਦ ਪੈਸਿਆਂ ਬਦਲੇ, ਮੋਹਰਾਂ ਬਦਲੇ, ਚੰਦ ਪੈਸਿਆਂ ਬਦਲੇ ਗੰਗੂ ਨੇ ਪਾਪ ਕੀਤਾ। ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗੁਰੂ ਪਿਆਰਿਓ ਗ੍ਰਿਫਤਾਰ ਕਰਾਉਣ ਲੱਗਿਆਂ ਵੀ ਸੰਕੋਚ ਨਹੀਂ ਕੀਤਾ। ਇਸ ਤਰੀਕੇ ਨਾਲ ਇਹ ਲੋਭ ਜਿਹੜਾ ਹੈ, ਇਹਨੂੰ ਛੱਡਣਾ ਬੜਾ ਔਖਾ ਹੈ। ਮਹਾਰਾਜ ਕਹਿੰਦੇ, ਜਿਹਨੇ ਲੋਭ ਨੂੰ ਤਿਆਗ ਦਿੱਤਾ ਹੈ, ਮੋਹ ਨੂੰ ਤਿਆਗ ਦਿੱਤਾ, ਧੀਆਂ ਪੁੱਤਰਾਂ ਦਾ ਮੋਹ, ਧਨ ਪਦਾਰਥ ਦਾ ਮੋਹ ਜਿਹਨੇ ਛੱਡ ਦਿੱਤਾ ਹੈ, ਅਹੰਕਾਰ ਤੇ ਜਿਹੜਾ ਹੰਕਾਰ ਹੈ, ਹੰਕਾਰ ਤੋਂ ਬਚਣਾ ਵੀ ਬੜਾ ਔਖਾ ਹੈ। ਬੰਦੇ ਨੂੰ ਹੰਕਾਰ ਆ ਜਾਂਦਾ ਜਦੋਂ ਕੁਝ ਪ੍ਰਾਪਤ ਹੋ ਜਾਵੇ, ਬੰਦੇ ਦੇ ਅੰਦਰ ਐਟੋਮੈਟਿਕ ਹੰਕਾਰ ਵੜ ਜਾਂਦਾ ਹੈ। ਤੇ ਜਿਹਨੇ ਕੁਝ ਪ੍ਰਾਪਤ ਕਰਕੇ ਹੰਕਾਰ ਨਹੀਂ ਕੀਤਾ, ਉਹ ਬੜਾ ਵੱਡਾ ਹੈ, ਜਿਹੜਾ ਹੰਕਾਰ ਨਹੀਂ ਕਰਦਾ। ਪਰ ਜੇ ਦਾਨ ਪੁੰਨ ਕਰਕੇ ਵੀ ਹੰਕਾਰ ਆ ਗਿਆ ਤੇ ਉਹ ਸਭ ਨਿਸ਼ਫਲ ਚਲਾ ਜਾਂਦਾ ਹੈ। ਜੇ ਬੰਦਾ ਹੰਕਾਰ ਕਰਦਾ ਨਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਉਹ ਹਾਥੀ ਦੇ ਇਸ਼ਨਾਨ ਵਰਗਾ ਹੈ। ਜਿਵੇਂ ਹਾਥੀ ਇਸ਼ਨਾਨ ਕਰਕੇ ਸਵਾਹ ਪਾ ਲੈਂਦਾ ਹੈ, ਐਵੇਂ ਉਹ ਦਾਨ ਪੁੰਨ ਕਰਕੇ ਜੇ ਹੰਕਾਰ ਕਰਦਾ ਤੇ ਸਵਾਹ ਪਾਉਣ ਦੇ ਬਰਾਬਰ ਹੈ। ਮਹਾਰਾਜ ਕਹਿੰਦੇ, ਜਿਹਨੇ ਮਾਇਆ ਦਾ ਮੋਹ ਤਿਆਗ ਦਿੱਤਾ, ਲੋਭ ਤਿਆਗ ਦਿੱਤਾ, ਮੋਹ ਤਿਆਗ ਦਿੱਤਾ, ਹੰਕਾਰ ਤਿਆਗ ਦਿੱਤਾ, ਸਤਿਗੁਰੂ ਕਹਿੰਦੇ ਨੇ, ਕਹੋ ਨਾਨਕ ਆਪਨ ਤਰੈ ਔਰਨ ਲੇਤ ਉਧਾਰ। ਉਹ ਆਪ ਤਾਂ ਤਰਦਾ ਹੀ ਤਰਦਾ ਹੈ, ਹੋਰਾਂ ਦਾ ਵੀ ਉਧਾਰ ਕਰ ਦਿੰਦਾ ਹੈ, ਹੋਰਾਂ ਦਾ ਵੀ ਭਲਾ ਕਰਾ ਲੈਂਦਾ ਹੈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਮੁਖ ਉਜਲ ਨੇ ਨਾਮ ਜਪ ਕੇ, ਉਹਨਾਂ ਦੇ ਨਾਲ ਕਿੰਨੇ ਕੁ ਛੁੱਟ ਜਾਂਦੇ ਨੇ, ਕਿੰਨਿਆਂ ਕੁ ਦਾ ਭਲਾ ਹੋ ਜਾਂਦਾ ਹੈ। ਇਹ ਮਹਾਰਾਜ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ। ਸਾਡੇ ਕਲਯੁਗੀ ਜੀਵਾਂ ਦੇ ਹਿਰਦਿਆਂ ਤੇ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।